ਅੱਜ ਭਾਈ ਹਰਦੀਪ ਸਿੰਘ ਨਿੱ.ਝਰ ਦੀ ਪਹਿਲੀ ਬਰਸੀ ਮੌਕੇ ਹਾਊਸ ਆਫ ਕਾਮਨਸ ਦੇ ਵਿੱਚ ਸਾਰੀਆਂ ਧਿਰਾਂ ਦੀ ਸਹਿਮਤੀ ਦੇ ਨਾਲ ਮੌਨ ਧਾਰਨ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
Following discussions among representatives of all parties in the House, I understand that there is an agreement to observe a moment of silence in memory of Hardeep Singh Nijjar, assassinated in Surrey, British Columbia, one year ago today. I now invite honourable members to rise.
British Columbia ਦੇ ਵਿੱਚ ਅਨਮੌਸਮੀ ਤਾਪਮਾਨ ਨੇ ਰਿਕਾਰਡ ਤੋੜ ਦਿੱਤੇ ਨੇ, ਪਰ ਮੌਸਮ ਵਿਗਿਆਨ ਦੇ ਅਨੁਸਾਰ ਗਰਮੀ ਆਉਣ ਵਾਲੀ ਹੈ। ਇਸ ਹਫ਼ਤੇ ਦੇ ਅੰਤ ਦੇ ਵਿੱਚ ਬੀ ਸੀ ਵਿੱਚ ਤਾਪਮਾਨ ਬਹੁਤ ਘਟ ਰਿਹਾ ਹੈ, ਜੋ ਕਿ ਸਧਾਰਨ ਤੌਰ ਦੇ ਉੱਤੇ ਇਸ ਸਮੇਂ ਦੇ ਮੌਸਮ ਦੇ ਲਈ ਅਨਉਪਯੁਕਤ ਮੰਨਿਆ ਜਾਂਦਾ ਹੈ। ਇਹ ਘੱਟ ਤਾਪਮਾਨ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪਿਛਲੇ ਕਈ ਸਾਲਾਂ ਦੇ ਰਿਕਾਰਡ ਤੋੜਦੇ ਹੋਏ ਦੇਖੇ ਗਏ ਨੇ, ਜਿਵੇਂ ਕਿ ਕੈਮਲੂਪਸ, ਕਲੋਨਾ ਤੇ ਪ੍ਰਿੰਸ ਜਾਰਜ ਵਰਗੀਆਂ ਥਾਵਾਂ ਤੇ ਤਾਪਮਾਨ ਅਜਿਹੇ ਪੱਧਰ ਤੱਕ ਪਹੁੰਚ ਗਿਆ ਹੈ ਜਿੱਥੇ ਇਹ ਪਹਿਲਾਂ ਕਦੇ ਵੀ ਨਹੀਂ ਗਿਆ। ਉਦਾਹਰਨ ਦੇ ਤੌਰ ਦੇ ਉੱਤੇ ਕਲੋਨਾ ਦੇ ਵਿੱਚ ਤਾਪਮਾਨ ਮਾਈਨਸ ਦੋ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ, ਜੋ ਕਿ ਪਿਛਲੇ ਸੱਠ ਸਾਲਾਂ ਦੇ ਵਿੱਚ ਇਸ ਤਰ੍ਹਾਂ ਦਾ ਸਭ ਤੋਂ ਹੇਠਾਂ ਪਾਇਆ ਜਾਣ ਵਾਲਾ ਤਾਪਮਾਨ ਹੈ। ਮੌਸਮ ਵਿਗਿਆਨ ਦਾ ਕਹਿਣਾ ਹੈ ਕਿ ਇਹ ਜਿਹੜੀ ਸੰਕਟ ਹੈ, ਇਹ ਉਸ ਦਾ ਮੌਸਮੀ ਸੰਕਟ ਦਾ ਨਤੀਜਾ ਹੈ, ਜਿਸ ਵਿੱਚ ਉੱਤਰੀ ਮੌਸਮੀ ਹਵਾਵਾਂ ਨੇ ਬੀ ਸੀ ਦੇ ਵਿੱਚ ਠੰਡਾ ਜਿਹੜੀ ਹੈ ਠੰਡ ਪਾਈ ਹੋਈ ਹੈ। ਇਸ ਦੇ ਬਾਵਜੂਦ ਮੌਸਮ ਵਿਗਿਆਨ ਦਾਅਵਾ ਕਰ ਰਿਹਾ ਹੈ ਕਿ ਇਹ ਅਣਮੌਸਮੀ ਠੰਡ ਕਾਫੀ ਦੇਰ ਤੱਕ ਨਹੀਂ ਰਹੇਗੀ। ਅਗਲੇ ਕੁਝ ਹਫ਼ਤਿਆਂ ਦੇ ਵਿੱਚ ਤਾਪਮਾਨ ਦੁਬਾਰਾ ਸਧਾਰਨ ਪੱਧਰ ਤੇ ਆ ਜਾਣਗੇ ਤੇ ਗਰਮੀ ਆਉਣ ਵਾਲੀ ਹੈ। ਮੌਸਮ ਜਿਹੜੇ ਵਿਗਿਆਨੀ ਹੈ, ਉਹਨਾਂ ਦੀ ਅੰਦਾਜ਼ੇ ਦੇ ਅਨੁਸਾਰ ਜੂਨ ਦੇ ਅਖੀਰਲੇ ਹਫ਼ਤੇ ਦੇ ਵਿੱਚ ਬੀ ਸੀ ਵਿੱਚ ਗਰਮੀ ਵਾਪਸ ਆਵੇਗੀ ਤੇ ਤਾਪਮਾਨ ਵਧੇਗਾ। ਇਸ ਤਰ੍ਹਾਂ ਦੇ ਮੌਸਮੀ ਤਬਾਦਲੇ ਦੀ ਦੇ ਕਾਰਨ ਮੌਸਮ ਵਿਗਿਆਨੀਆਂ ਦੇ ਲਈ ਚਿੰਤਾ ਦਾ ਇੱਕ ਕਾਰਨ ਬਣ ਜਾਂਦੇ ਨੇ, ਕਿਉਂਕਿ ਇਹ ਪਿਛਲੇ ਕੁਝ ਸਾਲਾਂ ਦੇ ਮੌਸਮ ਬਦਲਾਅ ਦੇ ਰੁਝਾਨਾਂ ਦਾ ਹਿੱਸਾ ਹੋ ਸਕਦੇ ਨੇ। ਜਲਵਾਯੂ ਪਰਿਵਰਤਨ ਦੇ ਪ੍ਰਭਾਵਾਂ ਦੇ ਕਾਰਨ ਇਹ ਅਸਰ ਹੋ ਸਕਦੇ ਨੇ। ਇਸ ਲਈ ਮੌਸਮ ਵਿਗਿਆਨੀ ਇਸ ਤਰ੍ਹਾਂ ਦੇ ਮੌਸਮੀ ਪੈਟਰਨਾਂ ਦੇ ਉੱਤੇ ਨਜ਼ਰ ਰੱਖ ਰਹੇ ਨੇ ਤੇ ਲੋਕਾਂ ਨੂੰ ਸੁਰੱਖਿਅਤ ਅਤੇ ਤਿਆਰ ਰਹਿਣ ਦੀ ਸਲਾਹ ਦੇ ਰਹੇ ਨੇ। ਬੀ ਸੀ ਦੇ ਵਸਨੀਕਾਂ ਲਈ ਇਹ ਮਹੱਤਵਪੂਰਨ ਹੈ ਕਿ ਉਹ ਮੌਸਮ ਦੀਆਂ ਤਾਜ਼ਾ ਖਬਰਾਂ ਤੇ ਧਿਆਨ ਦੇਣ ਅਤੇ ਇਸੇ ਦੇ ਅਨੁਸਾਰ ਆਪਣੇ ਰੋਜ਼ਾਨਾ ਦੇ ਕਾਰਜ ਵਰਕਰਾਂ ਜਿਹੜੇ ਕਾਰਜ ਕਰਦੇ ਰਹਿਣ, ਜਿਵੇਂ ਕਿ ਮੌਸਮ ਵਾਪਸ ਸਧਾਰਨ ਹੋਵੇਗਾ, ਲੋਕ ਆਪਣੀਆਂ ਗਰਮੀਆਂ ਦੀਆਂ ਯੋਜਨਾਵਾਂ ਬਣਾ ਰਹੇ ਨੇ ਤੇ ਬਾਹਰਲੇ ਸਫ਼ਰਾਂ ਦਾ ਆਨੰਦ ਲੈ ਸਕਦੇ ਨੇ। ਮੌਸਮ ਵਿਗਿਆਨੀਆਂ ਦੇ ਕਹਿਣ ਦੇ ਮੁਤਾਬਕ ਬੀ ਸੀ ਦੇ ਵਿੱਚ ਜਲਦੀ ਹੀ ਗਰਮੀ ਦਾ ਆਨੰਦ ਦੁਬਾਰਾ ਵਾਪਸ ਆਵੇਗਾ ਤੇ ਲੋਕ ਹਫ਼ਤੇ ਦੇ ਅੰਤ ਵਿੱਚ ਹੋਈ ਠੰਡ ਨੂੰ ਸਿਰਫ ਇੱਕ ਅਜੀਬ ਬਦਲਾਅ ਵਜੋਂ ਯਾਦ ਕਰਨਗੇ। ਇਸ ਤਰ੍ਹਾਂ ਮੌਸਮ ਦੀ ਇਸ ਅਣਮੌਸਮੀ ਘਟੀ ਦੇ ਬਾਵ ਘਟੀ ਹੋਣ ਦੇ ਬਾਵਜੂਦ ਬੀ ਸੀ ਦੇ ਲੋਕਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਜਿਹੜੇ ਗਰਮੀ ਦੀਆਂ ਦਿਨਾਂ ਦੇ ਵਿੱਚ ਜਿਹੜਾ ਉਹ ਗਰਮੀ ਦੀ ਰੋਸ਼ਨੀ ਦਾ ਆਨੰਦ ਮਾਣ ਸਕਣਗੇ, ਯਾਨੀ ਕਿ ਕੋਈ ਵੀ ਉਹਨਾਂ ਦੇ ਪਲਾਨ ਨੇ ਤਾਂ ਉਹ ਇਹਨਾਂ ਪਲਾਨਾਂ ਨੂੰ ਪੂਰੇ ਕਰ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।